ਹੋ ਗਏ ਪੁੱਤ? ਦੱਸ, ਸਹੀ ਦੱਸ, ਡਰਨਾ ਡਰਨਾ ਮੇਰਾ ਪੁੱਤ। ਦੱਸ, ਸਾਰਿਆਂ ਦੇ ਸਾਹਮਣੇ ਦੱਸ, ਕਿੰਨੇ ਚਿਰ? ਚਾਰ ਸਾਲ ਹੋ ਗਏ ਹੈ? ਚਾਰ ਸਾਲ ਕਹਿੰਦਾ ਵਾ।
ਚਾਰ ਸਾਲ ਹੋ ਗਏ ਤੇ ਉਹ ਕਹੀ ਜਾਂਦੇ ਉਧਰ ਉਧਰ ਖੜ ਜਾ।
ਐਡੇ ਝੂਠ ਯਾਰ, ਦੱਸ ਕਿਉਂ ਨਹੀਂ ਚੜਾ ਜਾਂਦਾ? ਭੈਣ ਕੋਈ ਪਛਾਣ ਨੂੰ ਮਾਤਾ ਨੇ ਗੁਰਦੁਆਰੇ ਥਾਂ ਖਾਨੀਆਂ ਧੋਰਾ ਪਰ ਬੱਚਾ ਹੈਂ ਮੈਂ ਦੀ ਵਿਚਾਰੇ ਦਿਖਾ ਕੀ ਹੋਇਆ ਜ਼ਖਮਾਂ ਤੇ ਹੋਏ ਪਏ ਕੀ ਤਾਂ ਕਰਦੇ ਆ ਤੁਸੀਂ ਚਾਰ ਸਾਲ ਪਹਿਲਾਂ ਇਹਨੂੰ ਭੇਜਿਆ ਨਹੀਂ, ਇਹਦੇ ਘਰ ਨਹੀਂ ਭੇਜਿਆ ਤੁਸੀਂ। ਚਾਰ ਸਾਲ ਕਿਉਂ ਨਹੀਂ ਇਹਦੇ ਘਰ ਭੇਜਿਆ? ਕਿਉਂ ਨਹੀਂ ਘਰ ਭੇਜਿਆ?
ਇਹ ਵੀਰ ਕਰੀਬ ਵੀਹ ਇੱਕੀ ਸਾਲ ਦੀ ਉਮਰ ਹੈ ਇਹਦੀ ਤੇ ਇਹ ਗੁੱਜਰਾਂ ਦੇ ਚੁੰਗਲ ਚੋਂ ਛੁਡਾਇਆ। ਵੀਰੇ, ਕਿਹੜੇ ਪਿੰਡੋਂ ਛੁਡਾਇਆ ਹੈ?
ਰੋਸ਼ਨ। ਸਾਡਾ ਪਿੰਡ ਨਸੀਰੇਵਾਲ ਜੀ, ਸਾਡੇ ਤੋਂ ਦੋ ਕਿਲੋਮੀਟਰ ਤੇ ਰੋਸ਼ਨ ਵਾਲਾ ਪਿੰਡ ਮੰਡੀ ਹੈ। ਉੱਥੇ ਮੰਡੀ ਹੈ।
ਰੋਸ਼ਨ ਵਾਲਾ।
ਮੰਡੀ ਚੋਂ ਚੱਲ ਗੁਜ਼ਰ ਰਹੇ ਸੀ, ਉੱਥੋਂ ਕੋਲੋਂ ਲੰਘ ਰਹੇ ਸੀ ਤੇ ਰਸਤੇ 'ਚ ਇਹਨੂੰ ਕੁੱਟਦੇ ਪਏ ਸੀ ਉਹ ਗੁੱਜਰ। ਇਹ ਕੰਮ ਨਹੀਂ ਆਖੇ ਨਹੀਂ ਲੱਗਦਾ ਹੋਣਾ ਜਾਂ ਸਾਰੇ ਜਾਂ ਬਹੁਤ ਬੁਰਾ ਹਾਲ ਸੀ ਇਹਦਾ ਜੀ। ਫਿਰ ਇਹ ਹਿੰਦੀ ਬੋਲਦਾ ਸੀ, ਉਹ ਪੰਜਾਬੀ ਬੋਲਦੇ ਸੀ।
ਹੂੰ।
ਤੇਰੇ ਨਾਲ ਸਾਡੀ ਗੱਲ ਹੀ ਨਹੀਂ ਗੀ, ਤੇਰੇ ਨਾਲ ਸਾਡੀ ਗੱਲ ਹੀ ਨਹੀਂ ਗੀ, ਤੂੰ ਬੰਦਾ ਤੇ ਨਹੀਂ।
मारते भी थे वो?
और मारते।
हम्म कोई पैसा देते थे? पैसा?
कुछ नहीं देगा।
हम्म बहुत मारते थे।
बहुत। गुज्जर छै ने, गुज्जर खाना नहीं खिलाए, पीना नहीं पिलाए, खाना नहीं खिले तो।
ਜਿਹੜਾ ਇਹ ਗੁੱਜਰਾਂ ਦੇ ਬਾੜੇ ਨੇ ਖੇਤਾਂ 'ਚ ਬਣਾਏ ਹੋਏ, ਉਹਨਾਂ ਨੇ ਮੱਝਾਂ ਰੱਖੀਆਂ ਹੋਈਆਂ, ਉਹ ਇਦਾਂ ਦੇ ਸਿੱਧੇ ਪੱਧਰੇ ਬੰਦਿਆਂ ਤੋਂ ਗੁਲਾਮੀ ਕਰਾਉਂਦੇ ਨੇ ਆਪ।
घर घर चले तो।
ਗੰਦ ਚਕਾਉਂਦੇ ਨੇ, ਗੋਹਾ ਚਕਾਉਂਦੇ ਨੇ, ਕੁੱਟਦੇ ਨੇ, ਮਾਰਦੇ ਨੇ, ਰੋਟੀ ਤੇ ਕੰਮ ਕਰਾਉਂਦੇ ਨੇ, ਕੋਈ ਰੁਪਈਆ ਨਹੀਂ ਦਿੰਦੇ। ਮਤਲਬ ਐਸੀ ਐਸੀ ਟੌਰਚਰ ਕਰਨ ਦੀ ਤਰੀਕਾ ਤਰੀਕੇ ਆ ਉਹਨਾਂ ਦੇ ਵੀ ਇਨਸਾਨ ਬਰਦਾਸ਼ਤ ਨਹੀਂ ਕਰ ਸਕਦਾ। ਆ ਦੇਖੋ, ਆ ਗੋਹੇ ਦਾ ਰੰਗ ਹੱਥਾਂ ਨੂੰ ਚੜਿਆ ਪਿਆ, ਗੋਹੇ ਦਾ ਰੰਗ।
ਇੱਕ ਉਂਗਲ ਵੀ ਕੱਟੀ ਹੋਈ ਹੈ ਜੀ।
ਪੈਰ ਦੇਖੋ ਤੁਸੀਂ ਇਹਦੇ, ਦੇਖੋ ਕਿਵੇਂ ਕੱਟ ਵੱਜੇ ਹੋਏ ਆ। ਆ ਥੱਲਿਓਂ ਪੈਰ ਦੇਖੋ, ਲੈ
ਨਮਾਉਣ ਤੋਂ ਬਾਅਦ ਹੀ ਇਹ।
ਸਪਾਟ ਹੋਏ ਪਏ ਸਿੱਧੇ ਹੀ। तुम घर जाना चाहते हो?
हाँ, घर जाएगा।
ਮੇਰਾ ਪੁੱਤ, ਟੈਨਸ਼ਨ ਨਾ ਲੈ। ਬੰਦਾ ਹੁਣੇ ਕੀ ਆਦਾ ਦੋ ਮਿੰਟ ਤੱਕ ਇਹਨਾਂ ਨੇ
ਸਾਰਿਆਂ ਦੇ ਅੱਡੋ ਅੱਡ ਬਿਆਨ ਹੈ। ਆਹੋ, ਉਹੀ ਗੱਲ ਆ।
ਉਹ ਤਿੰਨ ਚਾਰ ਸਾਲ ਉਹ ਕਹਿੰਦਾ ਹੋ ਗਏ, ਮੈਂ ਘਰੋਂ ਰੋਟੀ ਰਾਟੀ ਖਵਾ ਕੇ ਚਾਹ ਪਿਆ ਕੇ।
ਜੇ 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 ਉਹ ਸੱਚਾ, ਜੇ ਸੱਚਾ ਤੇ ਲਿਆਓ ਸੱਦ ਕੇ ਉਹਨੂੰ।
ਤਿੰਨ ਸਾਲ ਹੋ ਗਏ ਯਾਰ ਇਹਨੂੰ ਪੂਰੇ ਤਿੰਨ ਸਾਲ ਦਾ।
ਬੰਦਾ ਯਾਰ ਗੁੱਜਰਾਂ ਨੇ ਫੜਿਆ ਆ, ਬੰਦਾ ਗੁੱਜਰਾਂ ਨੇ ਫੜਿਆ ਹੀ ਛਡਾਇਆ ਵਾ।
ਕਿੱਥੇ ਆ ਬੰਦਾ?
ਉਹ ਵੇ ਮੁੰਡਾ ਜਿਹਾ ਵਿਚਾਰਾ, ਉਹ ਵੇ।
ਛੇ ਸਾਲ ਕਹਿ ਕੇ ਆਈ ਆ, ਇਹ ਛੇ ਸਾਲ ਕਹਿ ਕੇ ਆਈ ਆ, ਛੇ ਸਾਲ ਕਹਿ ਕੇ ਆਈ। ਅਸੀਂ ਮੂਰਖਾਂ ਦਾ ਲਗਾਵਾਂਗੇ, ਸਾਨੂੰ ਕੀ ਲੋੜ ਆ?
ਵੀਡੀਓ ਬਣਾਓ ਇਹਨਾਂ ਨੂੰ।
ਬੰਦਾ ਕਿੱਥੇ ਆ? ਬੰਦਾ ਬਣਾ
ਆਵੇ ਯਾਰ।
ਬੰਦਾ ਹੁਣੇ ਭਜਾਤਾ ਦੋ ਮਿੰਟਾਂ ਚ ਇਹਨਾਂ ਨੇ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਹੈਗਾ ਜੀ ਮੌਂਟੀ, ਤੇ ਇਹ ਵੀਰੇ ਹੁਣੀ ਆਏ ਨੇ ਧਰਮਕੋਟ ਤੋਂ ਲੈ ਕੇ ਮੌਂਟੀ ਨੂੰ। ਤੇ ਮੌਂਟੀ, ਇਹ ਮੌਂਟੀ ਭਾਈ, कैसे हो? क्या नाम है पूरा तेरा?
पोल्टी।
पोल्टी, पोल्टी नाम है। और यूपी से है, बिहार से है?
बिहार से।
बिहार से। जिला कौन सा है?
भागलपुर।
भागलपुर जिला, ओके। और गांव का नाम क्या है? है?
बारह।
अंबारा, अंबारा, ठीक है। और पिताजी का नाम?
बोंगा।
बोंगा। माताजी का नाम?
अकुल कुमार।
है?
अकुल कुमार।
इकुल कुमार, ठीक है। भाई है तुम्हारा?
तीन भाई जी।
बड़े भाई का नाम क्या है?
यहाँ रहा नहीं जी, घरों पर रहे जी।
हाँ, नाम क्या?
नाम क्या उसका? बड़े भाई का नाम क्या है? हाँ।
क्या नाम है बेटा? छोटे भाई का नाम क्या है? छोटे का है बेटा?
हम्म,
क्या नाम है भाई का?
सुनील कुमार।
सुनील कुमार।
हाँ।
और दूसरा?
दूसरा सिट्टी।
चिट्टी, ठीक है।
हाँ।
और तीसरा?
दे दे।
है?
तीसरे का नाम क्या?
बोले जी।
है?
बोला जी।
बोला जी? क्या क्या बोले जी? पैसा चाहिए तेरे को? दे ले, पहले ले। भाई का नाम क्या है?
तीसरे भाई का नाम क्या है?
हाँ?
भाई का नाम?
तीसरे भाई का नाम क्या?
तीसरा सुनील कुमार।
सुनील कुमार है, चलो कोई बात। और तुम्हारे गांव से जब तुम आया था, कितना देर पहले आया था गांव से?
दो, दो साल हो गया।
दो साल हो गया।
हाँ।
और दो साल से कहाँ काम करते थे?
कन्नो काम ना है।
कहाँ?
कन्नो ना।
गुजरों के साथ क्या कर रहे थे?
गुज्जर छै ने, गुज्जर खाना नहीं खिलाए, पीना नहीं पिलाए, खाना नहीं खिले तो तोरा सुतल बिछाना नहीं तो।
मारते भी थे वो?
और मारते।
हम्म कोई पैसा देते थे? पैसा?
कुछ नहीं देगा।
हम्म।
तो जिंदगी में छिए आवे।
बहुत मारते थे?
बहुत।
तुम घर जाना चाहते हो?
हाँ, घर जावे।
जिस सरदार जी लोगों ने तेरे को वहां से छुड़वाया उनसे?
जावे।
उसका नाम क्या था गुज्जर का?
मुंशी।
क्या नाम था उसका?
मुंशी।
मुंशी खान?
हाँ।
मुंशी खान था नाम उसका?
हाँ।
और दूसरे का नाम क्या था? दो थे ना वो?
दूगो बहन छलो ओकरो।
हैं?
तीन गो बहन छे।
क्या?
ਲੇਡੀ ਸੀ।
लड्डी।
लड़की थी, ठीक। नहीं, एक लड़का था और उसका नाम क्या था? हैं ਵੀਰੇ, ਕਿਹੜੇ ਪਿੰਡੋਂ ਛੁਡਾਇਆ ਹੈ?
ਰੋਸ਼ਨ। ਸਾਡਾ ਪਿੰਡ ਨਸੀਰੇਵਾਲ ਜੀ, ਸਾਡੇ ਤੋਂ ਦੋ ਕਿਲੋਮੀਟਰ ਤੇ ਰੋਸ਼ਨ ਵਾਲਾ ਪਿੰਡ ਮੰਡੀ ਆ। ਉੱਥੇ ਮੰਡੀ ਮੰਡੀ ਤੋਂ ਚੱਲ ਗੁਜ਼ਰ ਰਹੇ ਸੀ, ਉੱਥੋਂ ਕੋਲੋਂ ਲੰਘ ਰਹੇ ਸੀ।
ਰੋਸ਼ਨ ਵਾਲਾ। ਜਿਹੜੀ ਇਹ ਦਾਣਾ ਮੰਡੀ ਹੁੰਦੀ ਹੈ। ਅੱਛਾ।
ਤੇ ਲੇਬਰ ਨੇ ਲੇਬਰ ਨੇ ਦੇਖਿਆ ਉੱਥੇ।
ਤੁਸੀਂ ਤੁਸੀਂ ਕਿੱਥੇ ਚੱਲੇ ਸੀ?
ਅਸੀਂ ਤਾਂ ਰਸਤੇ ਚੋਂ ਲੰਘੇ ਸੀ।
ਓਕੇ।
ਇਹ ਰਸਤੇ 'ਚ ਇਹਨੂੰ ਕੁੱਟਦੇ ਪਏ ਸੀ ਉਹ ਗੁੱਜਰ, ਇਹ ਕੰਮ ਨਹੀਂ ਆਖੇ ਨਹੀਂ ਲੱਗਦਾ ਹੋਣਾ ਜਾਂ ਸਾਰੇ ਜਾਂ ਬਹੁਤ ਬੁਰਾ ਹਾਲ ਸੀ ਉਹਦਾ ਜੀ।
ਤੇ ਜਦੋਂ ਕੁੱਟ ਰਹੇ ਸੀ ਫਿਰ ਤੁਸੀਂ ਛੁਡਾਇਆ ਇਹਨੂੰ?
ਅਸੀਂ ਛਡਵਾਇਆ ਜੀ। ਫਿਰ ਇਹ ਹਿੰਦੀ ਬੋਲਦਾ ਸੀ, ਉਹ ਪੰਜਾਬੀ ਬੋਲਦੇ ਸੀ, ਉਹ ਪਿਓਰ ਪੰਜਾਬੀ ਬੋਲਦੇ ਸੀ। ਫਿਰ ਅਸੀਂ ਉਹਨਾਂ ਨੂੰ ਪੁੱਛਿਆ,
ਅੱਛਾ।
ਬੰਦੇ ਭੱਜ ਗਏ, ਉਹਨਾਂ ਦੀਆਂ ਜਨਾਨੀਆਂ ਰਹਿ ਗਈਆਂ।
ਫਿਰ ਅਸੀਂ ਉਹਨਾਂ ਨੂੰ ਪੁੱਛਿਆ ਜੀ, ਜਦੋਂ ਉਹਨਾਂ ਨੂੰ ਪੁੱਛਿਆ ਨਾ, ਉਹ ਕਹਿੰਦੇ ਵੀ ਸਾਡੇ ਨਾਲ ਅੱਜ ਹੀ ਰਲਿਆ।
ਸਾਡੇ ਗਲ ਪੈਂਦੀਆਂ ਸੀ।
ਇੱਕ ਨੂੰ ਪੁੱਛਿਆ, ਉਹ ਕਹਿੰਦੀ ਸਾਡੇ ਨਾਲ ਕੱਲ ਰਲਿਆ।
ਉਹ ਐਂ ਕਹਿੰਦੇ ਹੁੰਦੇ ਆ ਵੀ ਸਾਨੂੰ ਤਾਂ ਸੜਕ ਤੋਂ ਮਿਲਿਆ।
ਇੱਕ ਇੱਕ ਨੂੰ ਪੁੱਛਿਆ, ਕਹਿੰਦੀ ਤਿੰਨ ਸਾਲ ਹੋ ਗਏ, ਅਸੀਂ ਤਾਂ ਖਰਚਾ ਵੀ ਦੇ ਦਾਂਗੇ। ਜਦੋਂ ਅਸੀਂ ਇ- ਇੰਨਾ ਗੱਲਾਂ ਕਰਨ ਤਾਂ ਇਹਨੂੰ ਬਿਠਾ ਲਿਆ ਉਹਨਾਂ ਨੂੰ, ਫਿਰ ਥੋੜੀ ਦੇਰ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਕਾਫੀ ਅੱਗੇ ਚਲੇ ਗਏ। ਫਿਰ ਉਹਨਾਂ ਨੇ ਆਪਣੇ ਬੰਦੇ ਭਜਾਤੇ ਸਾਰੇ, ਫਿਰ ਬੀਬੀਆਂ ਹੀ ਰਹਿ ਗਈਆਂ ਕੱਲੀਆਂ।
ਬੰਦੇ ਭਜਾ ਤੇ ਉਹਨਾਂ ਨੇ।
ਤੁਹਾਨੂੰ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਜੀ, ਕੱਲੀਆਂ ਬੀਬੀਆਂ ਨੂੰ ਫਿਰ ਅਸੀਂ ਕਹਿ ਨਹੀਂ ਸਕਦੇ ਸੀ ਕੁਝ। ਫਿਰ ਇੱਕ ਉਹਨਾਂ ਕੋਲੇ ਡੰਗਰ ਜ਼ਿਆਦਾ ਸੀ, ਸੌ ਡੇਢ ਸੌ ਸੀ।
ਫਿਰ ਉਸ ਪਿੰਡ ਦਾ ਕੋਈ ਸਾਡੇ ਨਾਲ ਤੁਰਿਆ ਨਹੀਂਗਾ।
ਫਿਰ ਕੋਈ ਨਾਲ ਤੁਰਿਆ ਨਹੀਂ ਜੀ।
ਕਿਹੜਾ ਪਿੰਡ ਸੀ ਉਹ?
ਉਹ ਰੋਸ਼ਨ ਇਹ ਵਿਚਾਲੇ ਹੀ ਹੈ ਜੀ ਮੰਡੀ।
ਉਹ ਕੋਟ ਕੋਟ ਮੁਹੰਮਦ ਰੋਸ਼ਨ ਵਾਲਾ, ਨੇੜੇ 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 ਪਿੰਡ, ਤਿੰਨ ਚਾਰ ਪਿੰਡਾਂ ਦੇ ਇਕੱਠੇ ਹੋ ਗਏ ਸੀ।
ਕਿਲੋਮੀਟਰ ਤੇ ਕਿਲੋ ਕਿਲੋਮੀਟਰ ਤੇ ਹੈ ਜੀ ਸਾਡੇ ਪਿੰਡ।
ਓਕੇ, ਉਹ
ਇੱਕ ਉਹ ਕੱਚਾ ਰਸਤਾ ਡਰੇਨ ਸੀ, ਡਰੇਨ ਦੇ ਉੱਪਰ ਉੱਪਰ ਸੀ।
ਤੁਹਾਡਾ ਪਿੰਡ ਕਿਹੜਾ?
ਨਸੀਰੇ ਵਾਲਾ ਜੀ।
ਨਸੀਰੇ ਵਾਲਾ।
ਨਸੀਰੇਵਾਲ। ਤੁਹਾਡੇ ਪਿੰਡ ਤੋਂ ਕਿੰਨਾ ਕੁ ਦੂਰ ਹੈ?
ਦੋ ਕਿਲੋਮੀਟਰ।
ਦੋ ਕਿਲੋਮੀਟਰ ਤੇ ਰੋਸ਼ਨ ਵਾਲਾ ਤੇ
ਦੋ ਕਿਲੋਮੀਟਰ।
ਨਸੀਰੇ ਵਾਲਾ।
ਨਸੀਰ
ਕੋਟ ਕੋਟ ਮਾਂ ਦਿਖਾਇਆ
ਕੋਟ ਮੁਹੰਮਦ ਖਾਨ।
ਕੋਟ ਮੁਹੰਮਦ ਖਾਨ,
ਕਿਲੋ ਕਿਲੋਮੀਟਰ ਤੇ ਹੈ ਜੀ ਪਿੰਡ।
ਹਾਂਜੀ, ਨੇੜੇ ਨੇੜੇ ਪਿੰਡ ਹੀ ਹੈ, ਦੋ ਤਿੰਨ ਕਿਲੋਮੀਟਰ ਦੇ ਵਿੱਚ ਹੀ।
ਨੇੜੇ ਨੇੜੇ। ਤੇ ਇਹ ਉਹ ਫਿਰ ਜਿਹੜੇ ਮੱਝਾਂ ਚਾਰਦੇ ਸੀ ਉਹਨਾਂ ਦੇ ਨਾਲ ਹੀ ਸੀਗਾ ਇਹ।
ਹਾਂ, ਉਹਨਾਂ ਨਾਲ ਹੀ ਸੀ।
ਨਾਲ ਹੀ ਸੀ। ਉਹ ਛੱਡ ਕੇ ਹੀ ਭੱਜ ਕੇ, ਡਰ ਗਏ ਜੀ ਉਹ।
ਹੂੰ, ਉਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਇਕੱਠੇ ਹੋ ਗਏ ਨਾ, ਮੰਡੀ ਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਕਿ ਤੁਸੀਂ ਗੱਲ ਸੁਣੀ ਆ, ਇਹ ਆਪਣਾ ਨਾਮ ਪੋਲਟੀ ਦੱਸਦਾ, ਪੋਲਟੀ। ਹੁਣ ਇਹ ਅਸਲੀ ਨਾਮ ਇਹਦਾ ਪੂਰਾ ਕੀ ਆ, ਇਹ ਹਜੇ ਪੂਰਾ ਦੱਸ ਨਹੀਂ ਪਾ ਰਿਹਾ। ਇਹ ਬੱਚਾ ਆਪਣਾ ਐਡਰੈਸ ਵੀ ਦੱਸਦਾ, ਬਿਹਾਰ ਦਾ ਦੱਸਦਾ ਵਾ, ਜ਼ਿਲ੍ਹਾ ਭਾਗਲਪੁਰ ਜ਼ਿਲ੍ਹਾ ਦੱਸਦਾ।
बगल
गांव का नाम क्या है?
भागलपुर।
नहीं, गांव गांव ਹੈ
हनबारो।
ਅਨਬਾਰੋ।
हनबारो।
ਅਨਬਾਰੋ। ਇਹ ਵੀਰ ਕਰੀਬ ਵੀਹ ਇੱਕੀ ਸਾਲ ਦੀ ਉਮਰ ਹੈ ਇਹਦੀ ਤੇ ਇਹ ਗੁੱਜਰਾਂ ਦੇ ਚੁੰਗਲ ਚੋਂ ਛਡਾਇਆ। ਅਸੀਂ ਫੇਰ ਇੱਕ ਬੇਨਤੀ ਕਰਦੇ ਹਾਂ, ਕਈ ਵੀਰਾਂ ਦੇ ਸਾਨੂੰ ਕਾਲ ਆਉਂਦੇ ਆ, ਬਾਈ ਸਾਰੇ ਗੁੱਜਰ ਨਹੀਂ ਮਾੜੇ ਹੈਗੇ, ਵੀ ਹਿੰਦੂ ਗੁੱਜਰ ਕਦੇ ਨਹੀਂ ਇਹ ਕੰਮ ਕਰਦੇ, ਮੁਸਲਮਾਨ ਗੁੱਜਰ ਆ ਜਾਂ ਅਸੀਂ ਕਿਸੇ ਧਰਮ ਜਾਂ ਕਮਿਊਨਿਟੀ ਦੀ ਗੱਲ ਹੀ ਨਹੀਂ ਕਰਦੇ, ਅਸੀਂ ਸਾਰਿਆਂ ਨੂੰ ਵੀ ਨਹੀਂ ਮਾੜਾ ਕਹਿੰਦੇ, ਪਰ ਜਿਹੜਾ ਇਹ ਗੁੱਜਰਾਂ ਦੇ ਬਾੜੇ ਨੇ ਖੇਤਾਂ 'ਚ ਬਣਾਏ ਹੋਏ, ਉਹਨਾਂ ਨੇ ਮੱਝਾਂ ਰੱਖੀਆਂ ਹੋਈਆਂ, ਉਹ ਇਦਾਂ ਦੇ ਸਿੱਧੇ ਪੱਧਰੇ ਬੰਦਿਆਂ ਤੋਂ ਗੁਲਾਮੀ ਕਰਾਉਂਦੇ ਨੇ ਆਪ, ਗੰਦ ਚਕਾਉਂਦੇ ਨੇ, ਗੋਹਾ ਚਕਾਉਂਦੇ ਨੇ, ਕੁੱਟਦੇ ਨੇ, ਮਾਰਦੇ ਨੇ, ਰੋਟੀ ਤੇ ਕੰਮ ਕਰਾਉਂਦੇ ਨੇ, ਕੋਈ ਰੁਪਈਆ ਨਹੀਂ ਦਿੰਦੇ।
डर लगे। घर घर चले तो।
ਇਹਨਾਂ ਦੇ ਇਮੋਸ਼ਨਸ ਦੇ ਨਾਲ ਖੇਡਦੇ ਨੇ, ਇਹਨਾਂ ਨੂੰ ਇਸ ਤਰੀਕੇ ਦੇ ਨਾਲ ਟੌਰਚਰ ਕਰਦੇ ਨੇ। ਮੰਨ ਲਓ ਇਹ ਬੰਦਾ ਸਟੇਸ਼ਨ ਤੋਂ ਜਾਂ ਕਿਤੇ ਲੱਭ ਗਿਆ, ਉਹਨਾਂ ਨੂੰ ਘਰੇ ਲਿਆਂਦਾ, ਦੂਏ ਦਿਨ ਇੱਕ ਭਰਾ ਨੇ ਕਹਿਣਾ ਤੂੰ ਭੱਜ ਜਾ, ਤੂੰ ਇਹਦੇ ਕੋਲ ਨਾ ਰਹਿ, ਤੈਨੂੰ ਕੁੱਟੂਗਾ। ਉਹਨੇ ਭਜਾ ਦੇਣਾ, ਦੂਜੇ ਨੇ ਫੜ ਲੈਣਾ ਅੱਗਿਓਂ, ਕਿਆ ਪਤਾ ਹੁੰਦਾ ਵੀ ਇੱਧਰ ਦੀ ਭਜਾ ਦਿੰਦਾ ਮੈਂ। ਉਹਨੇ ਫੜ ਕੇ ਘਰੇ ਲੈ ਆਉਣਾ, ਘਰੇ ਲਿਆ ਕੇ ਕੁੱਟਣਾ, ਮਿਰਚਾਂ ਵਾਲੀ ਬੋਰੀ ਸਿਰ ਤੇ ਬੰਨ੍ਹ ਦੇਣੀ। ਮਤਲਬ ਐਸੀ ਐਸੀ ਟੌਰਚਰ ਕਰਨ ਦੀਆਂ ਤਰੀਕਾ ਤਰੀਕੇ ਆ ਉਹਨਾਂ ਦੇ ਵੀ ਇਨਸਾਨ ਬਰਦਾਸ਼ਤ ਨਹੀਂ ਕਰ ਸਕਦਾ। ਇਦਾਂ ਦਾ ਟੌਰਚਰ ਤਾਂ ਬੰਦਾ ਮਤਲਬ ਕੋਈ ਦੁਸ਼ਮਣ ਨਾਲ ਵੀ ਨਹੀਂ ਕਰਦਾ। ਤਿੰਨ ਚਾਰ ਵਾਰ ਉਹ ਭਜਾਉਂਦੇ ਆ, ਤਿੰਨੇ ਚਾਰੇ ਵਾਰ ਤਿੰਨ ਚਾਰ ਵਾਰੀ ਫਿਰ ਫੜ ਲੈਂਦੇ ਆਪ ਹੀ ਭਜਾ ਕੇ। ਤਾਂ ਇਨਸਾਨ ਦੇ ਭੱਜਣ ਦੀ ਜਿਹੜੀ ਉਹਦੀ ਮਨ ਦੇ ਵਿੱਚ ਭਾਵਨਾ ਹੀ ਖਤਮ ਹੋ ਜਾਂਦੀ ਵੀ ਭੱਜਣਾ ਨਹੀਂ ਇੱਥੋਂ। ਫਿਰ ਇੱਕ ਪਿਆਰ ਬਣਾਈ ਰੱਖਦਾ, ਇੱਕ ਡਰ ਬਣਾਈ ਰੱਖਦਾ, ਫਿਰ ਉਹ ਕੰਮ ਕਰਾਈ ਜਾਂਦੇ ਆ। ਸਾਰਾ ਦਿਨ ਗੋਹਾ, ਡੇਢ ਦੋ ਸੌ ਮੱਝ ਦਾ ਗੋਹਾ ਚੱਕਣਾ। ਹੁਣ ਇਹ ਬੱਚਾ ਮੰਦਬੁੱਧੀ ਆਏ ਵੀਰ, ਇਹ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ। ਇਹ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਆਪਣਿਆਂ ਤੋਂ ਵਿਛੜਿਆ ਹੋਊ। ਇਹਦੇ ਘਰ ਦੇ ਪਤਾ ਨਹੀਂ ਇਹਨੂੰ ਮਰਿਆ ਹੋਇਆ ਸਮਝਦੇ ਹੋਣਗੇ, ਪਤਾ ਨਹੀਂ ਉਹਨਾਂ ਨੇ ਪੁਲਿਸ ਰਿਪੋਰਟ ਕਰਾਈ ਹੋਊ, ਕਿੱਥੇ ਕਿੱਥੇ ਲੱਭਿਆ ਹੋਊ। ਉਹ ਮਾਂ ਇਹਦੀ ਵਿਚਾਰੀ ਕਿਵੇਂ ਤੜਫਦੀ ਹੋਊ ਆਪਦੇ ਪੁੱਤ ਲਈ। ਪਰ ਉਹਨਾਂ ਨੇ ਜਿਨ੍ਹਾਂ ਨੇ ਇਹਨੂੰ ਆਪਣੇ ਚੁੰਗਲ ਦੇ ਵਿੱਚ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ, ਉਹਨਾਂ ਲਈ ਇੱਕ ਪੰਜ ਤੋਂ ਦਸ ਹਜ਼ਾਰ ਰੁਪਏ ਤੇ ਜਿਹੜਾ ਉਹਨੇ ਨੌਕਰ ਰੱਖਣਾ ਸੀਗਾ, ਉਹਦੀ ਬਜਾਏ ਬੱਚੇ ਤੋਂ ਗੁਲਾਮੀ ਕਰਾ ਰਹੇ ਸੀ। ਇਹ ਗੁਲਾਮੀ ਦੀ ਪ੍ਰਥਾ ਪੰਜਾਬ ਦੇ ਵਿੱਚ ਇਹ ਹੁਣ ਨਹੀਂ ਵੀ ਕੱਲ ਪਰਸੋਂ ਸ਼ੁਰੂ ਹੋ ਗਈ ਆ। ਸਾਨੂੰ ਹੀ ਪਿਛਲੇ ਨੌਂ ਸਾਲਾਂ ਤੋਂ ਤਾਂ ਅਸੀਂ ਬਹੁਤ ਸਾਰੀਆਂ ਵੀਡੀਓ ਪਾਈਆਂ, ਬਹੁਤ ਸਾਰੇ ਬੰਦੇ ਵੀ ਛਡਾਏ ਨੇ। ਬਾਪੂ ਗੋਪਾਲ ਸਿੰਘ ਵਰਗੇ, ਬਾਪੂ ਰਮੇਸ਼ ਚੰਦ ਸ਼ਰਮਾ ਜੀ ਵਰਗੇ, ਬਾਪੂ ਭਗਤ ਸਿੰਘ ਜੀ ਵਰਗੇ ਬੰਦੇ ਜਿਹੜੇ ਚੰਗੇ ਚੰਗੇ ਸਰਦਾਰਾਂ ਦੇ ਘਰਾਂ ਤੋਂ ਛਡਾਏ ਨੇ।
ओ बंद करना,
ਤੇ ਫਿਰ ਜਮਾਤੂ ਵਰਗੇ, ਬਿੱਛੂ ਵਰਗੇ ਚੰਗੇ ਚੰਗੇ ਧਨਾਢ ਸਰਦਾਰਾਂ ਦੇ ਘਰਾਂ ਤੋਂ ਛਡਾਏ ਨੇ।
ओ बंद कर,
ਫਿਰ ਗੁੱਜਰਾਂ ਦੇ ਬਾੜਿਆਂ ਦੇ ਵਿੱਚੋਂ ਛਡਾਏ ਨੇ ਦੀਪਕ, ਅਸ਼ੀਸ਼, ਮਨੋਜ ਤੇ ਅੱਜ ਆਹ ਪੋਲਟੀ। ਸੈਂਕੜੇ ਹੀ ਬੰਦੇ ਸਾਡੇ ਸੁਪਨਿਆਂ ਦੇ ਘਰ ਵਿੱਚ ਰਹਿ ਰਹੇ ਨੇ। ਤੇ ਇਹਦਾ ਐਂਡ ਕੀ ਆ, ਇਹਦਾ ਅੰਤ ਕੀ ਆ, ਇਹ ਕਿਵੇਂ ਹੱਲ ਹੋਊ ਇਹ ਚੀਜ਼?
ओ बंद करना,
ਹੱਲ ਦੇਖੋ, ਗੁੱਜਰ ਭਾਈਚਾਰੇ ਨੂੰ ਵੀ ਅਸੀਂ ਬਹੁਤ ਵਾਰੀ ਬੇਨਤੀ ਕੀਤੀ ਆ ਵੀ ਭਰਾਵੋ, ਜੇ ਤੁਹਾਡੇ ਕੋਲੇ ਇੰਨੇ ਡੰਗਰ ਪਸ਼ੂ ਰੱਖੇ ਆ, ਡੇਢ ਦੋ ਸੌ ਮੱਝ ਰੱਖਣੀ ਹੋਈ ਬਹੁਤ ਵੱਡੀ ਗੱਲ ਆ, ਤਾਂ ਫਿਰ ਤੁਸੀਂ ਦਸ ਹਜ਼ਾਰ ਤੇ ਬਾਰਾਂ ਹਜ਼ਾਰ ਤੇ ਇੱਕ ਬੰਦਾ ਨਹੀਂ ਰੱਖ ਸਕਦੇ?
ओ बंद कर।
ਕਿਉਂ ਇਹਨਾਂ ਦਾ ਖੂਨ ਚੂਸਦੇ ਆ? ਇੱਕ ਬਾੜੇ ਦੇ ਵਿੱਚ ਚਾਰ ਚਾਰ ਬੰਦੇ ਰੱਖੇ ਹੁੰਦੇ ਆ, ਫਿਰ ਕਿੰਨੀ ਵਾਰ ਫੜ ਲਏ, ਛਡਾ ਲਏ, ਹਜੇ ਵੀ ਨਹੀਂ ਆਉਂਦੇ, ਸਮਝ ਆਉਂਦੀ। ਉਹਨਾਂ ਦੇ ਬੁੜੀਆਂ ਦਾ ਕੀ ਆਵਾਜ਼ ਹੁੰਦੀ ਹੈ ਜਦੋਂ ਅਸੀਂ ਲੈ ਕੇ ਆਉਂਦੇ, ਲੈ ਜਾਓ, ਅਸੀਂ ਹੋਰ ਲੈ ਆਵਾਂਗੇ। ਹੁਣ ਵੀ ਇਹ ਬੰਦਾ ਜਿੱਥੋਂ ਛਡਾਇਆ ਗਿਆ, ਉਹਨਾਂ ਨੇ ਹੋਰ ਲੈ ਵੀ ਆਂਦਾ ਹੋਣਾ, ਕਿਉਂਕਿ ਸਟੇਸ਼ਨਾਂ ਦੇ ਉੱਪਰ ਦਲਾਲ ਬੈਠੇ ਨੇ। ਜਦੋਂ ਹੀ ਕੋਈ ਮੰਦਬੁੱਧੀ ਬੰਦਾ ਟ੍ਰੇਨ 'ਚੋਂ ਉਤਰਦਾ, ਉਹ ਆਉਂਦੇ ਸਾਰ ਹੀ ਉਹਨੂੰ ਪਕੜ ਲੈਂਦੇ ਨੇ ਤੇ ਦੋ ਹਜ਼ਾਰ ਦਾ, ਪੰਜ ਹਜ਼ਾਰ ਦਾ ਵੇਚ ਦਿੰਦੇ ਨੇ ਇਦਾਂ ਦੇ ਬੰਦਿਆਂ ਨੂੰ। ਹੁਣ ਇਹ ਸਿੱਧਾ ਪੱਧਰਾ ਬੰਦਾ, ਇਹ ਕਿਤੇ ਬਿਹਾਰ ਤੋਂ ਜਾਂ ਤਾਂ ਆਪਣੇ ਸਾਥੀਆਂ ਨਾਲ ਇੱਥੇ ਆਇਆ ਹੋਊ ਪੰਜਾਬ ਤੇ ਜਾਂ ਇਹ ਕਿਤੇ ਉਧਰੋਂ ਟ੍ਰੇਨ ਟਰੂਨ ਚੜ ਗਿਆ, ਜਾਂ ਕਿਉਂਕਿ ਉੱਥੋਂ ਬਹੁਤ ਸਾਰੇ ਬੰਦੇ ਪੰਜਾਬ ਨੂੰ ਇਸ ਕਰਕੇ ਵੀ ਆ ਜਾਂਦੇ ਆ ਵੀ ਇੱਥੇ ਬੰਦਾ ਭੁੱਖਾ ਨਹੀਂ ਮਰਦਾ ਆ ਕੇ। ਉੱਥੇ ਰੋਟੀ ਵੱਲੋਂ ਵੀ ਔਖੇ, ਇੱਥੇ ਆ ਕੇ ਰੋਟੀ ਪਾਣੀ ਵੱਲੋਂ ਬੰਦਾ ਪੰਜਾਬ 'ਚ ਭੁੱਖਾ ਨਹੀਂ ਮਰਦਾ, ਅੰਨਦਾਤਾ ਕਹਾਉਂਦਾ ਪੰਜਾਬ ਦਾ ਇਹ। ਤੇ ਪਰ ਇਹ ਵੀਰ, ਧੰਨਵਾਦ ਆ ਇਹਨਾਂ ਵੀਰਾਂ ਦਾ, ਸ਼ਲਾਘਾ ਦੇ ਪਾਤਰ ਨੇ ਇਹ ਵੀਰ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਨਹੀਂ ਤੇ ਇਹ ਵੀ ਲੰਘ ਜਾਂਦੇ ਉੱਥੋਂ ਦੀ। ਜਿੱਥੇ ਇਹਦੇ ਕੁੱਟ ਪੈ ਰਹੀ ਸੀ, ਇਹਨੂੰ ਉਹ ਗੁੱਜਰ ਮੁੰਸ਼ੀ ਖਾਨ ਕੁੱਟ ਰਿਹਾ ਸੀ ਤੇ ਇਹ ਵੀ ਨਿਕਲ ਜਾਂਦੇ ਕੋਲ ਦੀ। ਤੇ ਪਹਿਲਾਂ ਵੀ ਕਿੰਨੇ ਸਾਲ ਤੋਂ, ਦੋ ਸਾਲ ਤੋਂ, ਤਿੰਨ ਤੋਂ, ਪਤਾ ਨਹੀਂ ਕਿੰਨੇ ਟਾਈਮ ਤੋਂ ਇਹ ਟੌਰਚਰ ਸਹਿ ਰਿਹਾ ਸੀ, ਕੁੱਟ ਖਾ ਹੀ ਰਿਹਾ ਸੀ ਉਹਨਾਂ ਤੋਂ। ਇਹ ਤਾਂ ਹੁਣ ਤੁਹਾਨੂੰ ਦਿਖਦਾ ਸਾਫ ਸੁਥਰਾ, ਬਾਲ ਬੂਲ ਕੱਟੇ ਇਹਨਾਂ ਨੇ, ਵੀਰੇ ਹੁਣਾਂ ਨੇ ਬਾਲ ਕਟਾਏ ਆ।
ਇਹਨੂੰ ਨਵਾਇਆ ਜੀ, ਇਹਦੇ ਵਾਲ ਕਟਾਏ, ਇਹਨੂੰ ਪ੍ਰਸ਼ਾਦਾ ਛਕਾਇਆ, ਜੁੱਤੀ ਤੇ ਦਿੱਤੀ ਜੀ। ਇਹਦੇ ਬਹੁਤ ਜ਼ਖਮ ਬਹੁਤ ਆ ਜੀ ਪੈਰਾਂ ਤੇ ਇਹਦੇ, ਬਹੁਤ ਜ਼ਿਆਦਾ ਬੁਰਾ ਹਾਲ ਸੀ ਇਹਦਾ ਸਾਰਾ ਜੀ।
ਪੈਰ ਵੀ ਨੰਗੇ ਸੀਗੇ, ਪੈਰਾਂ ਤੇ ਹਜੇ ਵੀ ਜ਼ਖਮ
ਕੁਰਸੀ ਤੇ ਬਿਠਾਇਓ ਜੀ ਇਹਨੂੰ ਵੀਰੇ, ਕੁਰਸੀ ਦਿਓ ਇੱਕ।
ਥੋੜਾ ਠੀਕ ਅੱਜ ਹੋਇਆ, ਪਹਿਲਾਂ ਨਹੀਂ।
ਤੁਸੀਂ ਬਹਿ ਜਾ ਬੇਟਾ, ਪੋਲਟੀ ਬਹਿ ਜਾ। ਤੁਸੀਂ ਦੇਖੋ ਜੀ, ਪਹਿਲਾਂ ਤਾਂ ਇਹਦੇ ਹੱਥ, ਇੱਕ ਮਿੰਟ ਬੇਟਾ, ਆਹ ਦੇਖੋ, ਆ ਗੋਹੇ ਦਾ ਰੰਗ ਹੱਥਾਂ ਨੂੰ ਚੜਿਆ ਪਿਆ, ਗੋਹੇ ਦਾ ਰੰਗ।
ਇੱਕ ਉਂਗਲ ਵੀ ਕੱਟੀ ਹੋਈ ਹੈ ਜੀ ਇੱਕ।
ਮੰਨ ਲਓ ਜਿਵੇਂ ਮਹਿੰਦੀ ਲਾਈ ਹੁੰਦੀ ਹੈ ਨਾ ਜੀ, ਐਦਾਂ ਹੋਏ ਪਏ ਆ ਹੱਥ ਇਹਦੇ।
ਆਹ ਦੇਖੋ, ਆਹ ਦੇਖੋ,
ਪੈਰ ਦੇਖੋ ਤੁਸੀਂ ਇਹਦੇ, ਦੇਖੋ ਕਿਵੇਂ ਕੱਟ ਵੱਜੇ ਹੋਏ ਆ। ਆ ਥੱਲਿਓਂ ਪੈਰ ਦੇਖੋ, ਲੈ
ਆਹ ਨਵਾਉਣ ਤੋਂ ਬਾਅਦ ਵੀ ਇਦਾਂ।
ਸਪਾਟ ਹੋਏ ਪਏ ਸਿੱਧੇ ਹੀ ਥੱਲਿਓਂ,
ਆਹ ਉਂਗਲ ਵੀ ਕੱਟੀ ਹੋਈ ਹੈ ਇੱਕ ਜੀ।
ਅੰਗੂਠਾ ਵੀ ਵੱਢਿਆ ਗਿਆ ਇੱਕ। ਦੇਖੋ, ਪਤਾ ਨਹੀਂ ਵਿਚਾਰੇ ਦੇ ਠੋਕਰ ਠਾਕਰ ਲੱਗੀ ਹੋਣੀ ਹੈ ਕੋਈ, ਉਹਨਾਂ ਨੇ ਕਿਹੜਾ ਸਾਫ਼ ਕਰਾਇਆ ਨਾ ਪੱਟੀ ਕਰਾਈ ਹੋਣੀ ਹੈ ਜਾਂ ਕੁਝ ਹੋਰ ਕਰਾਇਆ ਹੋਣਾ।
ਸਾਰੇ ਬਾਹਾਂ ਤੇ ਵੀ ਅੰਦਰ ਹੈ।
ਹੱਥਾਂ ਦੇ ਨਹੁੰ ਘਸ ਘਸ ਕੇ ਇਦਾਂ ਜਿਵੇਂ ਬਾਪੂ ਗੋਪਾਲ ਉਹਨਾਂ ਦੇ ਹੱਥ ਹੋ ਜਾਂਦੇ, ਐ ਹੋਏ ਪਏ ਐ, ਉਵੇਂ ਇਹਦੇ ਵੀ ਹੱਥ ਦੇਖੋ ਉਵੇਂ ਹੋ ਚੱਲੇ ਸੀ। ਹੁਣ ਇਹਦੀ ਸ਼ੇਪ ਹੀ, ਕਿਉਂਕਿ ਇਦਾਂ ਕਰ ਬੇਟਾ ਹੱਥ ਐਸੇ ਇਦਾਂ, ਕਿਉਂਕਿ ਇਦਾਂ ਗੋਹਾ ਚੱਕੀ ਜਾਣਾ ਸਾਰਾ ਦਿਨ, ਜਾਂ ਉਹ ਹੱਥ ਦੇ ਵਿੱਚ ਟੋਕਰਾ ਚੱਕਣਾ ਜਾਂ ਉਹ ਬਾਲਟੀ ਚੱਕਣੀ, ਕੂੜਾ, ਸਾਰਾ ਦਿਨ ਇੱਕੋ ਹੀ ਕੰਮ ਆ, ਹੋਰ ਤਾਂ ਕੋਈ ਕੰਮ ਹੀ ਨਹੀਂ।
ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਇਦਾਂ ਗੁਲਾਮੀ ਦੀ ਜ਼ਿੰਦਗੀ ਪੰਜਾਬ ਦੀ ਜਰਖੇਜ਼ ਧਰਤੀ ਤੇ ਬਤੀਤ ਕਰ ਰਹੀ ਆ। ਤੇ ਮੇਰੀ ਬੇਨਤੀ ਆ ਵੀ ਤੁਸੀਂ ਵੀ ਅਵੇਅਰ ਹੋਵੋ। ਆ ਦੇਖੋ ਕਿੱਦਾਂ ਸਕਿਨ ਅਪ ਬੰਨਦੇ ਵੀ ਹੋਣਗੇ ਇਹਨੂੰ ਲਾਜ਼ਮੀ।
ਹਾਂਜੀ, ਆਹ ਦੇਖੋ ਜੀ, ਹਾਂਜੀ।
ਰਾਤ ਨੂੰ ਉਹ ਸੰਗਲੀ ਨਾਲ ਬੰਨ ਦਿੰਦੇ ਆ, ਕਿਉਂਕਿ ਉਹਦੀ ਰਾਖੀ ਕੌਣ ਕਰੇ? ਰਾਤ ਨੂੰ ਉੱਠ ਕੇ ਭੱਜ ਜਾਂਦਾ, ਫਿਰ ਕਿੱਥੋਂ ਲਿਆਉਂਦੇ ਆ? ਇਸ ਕਰਕੇ ਰਾਤ ਨੂੰ ਉਹ ਸੰਗਲੀ ਨਾਲ ਬੰਨ ਦਿੰਦੇ ਆ ਬਾੜੇ 'ਚ ਤੇ ਸਵੇਰਿਓਂ ਖੋਲ ਦਿੰਦੇ ਆ, ਸਾਰਾ ਦਿਨ ਕੰਮ ਕਰਾਉਂਦੇ ਨੇ। ਤੇ ਉਹਨਾਂ ਦੀ ਬੜੀਆਂ ਚਾਲਾਂ, ਉਹ ਕੀ ਕਰਦੇ ਆ, ਜਿਵੇਂ ਦੋ ਮੱਝਾਂ ਇਹਨੂੰ ਗਿਣਾਤੀਆਂ ਵੀ ਤੇਰੀਆਂ ਇਹ ਆ, ਕੱਟੀ ਤੇਰੀ ਆ, ਇਹ ਜਦੋਂ ਦੁੱਧ ਦੇਣ ਲੱਗ ਜੀ ਇਹਦੇ ਪੈਸੇ ਵੀ ਸਾਰੇ ਤੈਨੂੰ ਦਿਆ ਕਰਨੇ। ਉਹ ਕੱਟੀ ਸੂ ਪਈ ਮੱਝ ਬਣ ਗਈ ਤੇ ਉਹਦੇ ਇਹਨੂੰ ਕਹਿਤਾ ਵੀ ਤੇਰੀ ਆ। ਫਿਰ ਉਸ ਤੋਂ ਬਾਅਦ ਇੱਕ ਹੋਰ ਦੇਤੀ, ਲੈ ਵੀ ਆ ਵੀ ਤੇਰੀ ਆ। ਇਹਨੇ ਆਪਦੀ ਸਮਝ ਕੇ ਉਹਨੂੰ ਪਾਲਣਾ, ਨਵਾਉਣਾ, ਉਹਨੂੰ ਰੋਟੀ, ਯਾਨੀ ਕਿ ਮੰਨ ਲਓ ਖਲ ਖੁਲ ਚਾਰਾ ਚੂਰਾ ਵੱਧ ਪਾਉਣਾ ਵੀ ਇਹ ਮੇਰੀ ਆ। ਦੁੱਧ ਵੀ ਉਹਨਾਂ ਨੇ ਪੀਣਾ, ਵੇਚਣਾ ਵੀ ਉਹਨਾਂ ਨੇ, ਹੈ ਵੀ ਉਹਨਾਂ ਦੀ ਆ। ਬਸ ਸਿਰਫ ਇਹਦੇ ਜਜ਼ਬਾਤਾਂ ਨਾਲ ਖੇਡਦੇ ਆ। ਐਦਾਂ ਸਾਡੇ ਕੋਲੇ ਕਿੰਨੇ ਹੀ ਬੰਦੇ ਆਏ ਨੇ ਜਿਹੜੇ ਅਸੀਂ ਛੁਡਾਏ ਨੇ ਇਹਨਾਂ ਦੇ ਬਾੜਿਆਂ ਦੇ ਵਿੱਚੋਂ। ਉਹਨਾਂ ਨੂੰ ਆਹੀ ਲਾਲਚ ਦਿੱਤਾ ਜਾਂਦਾ ਸੀ ਵੀ ਆਹ ਤੇਰੀਆਂ ਦੋ ਮੱਝਾਂ ਨੇ, ਆਹ ਤੇਰੀਆਂ ਚਾਰ ਮੱਝਾਂ ਨੇ, ਆਹ ਕਮਰਾ ਤੇਰਾ ਵਾ, ਆਹ ਹੁਣ ਇਹਦਾ ਵਿਆਹ ਹੋ ਗਿਆ ਆਪਦੇ ਭਰਾ ਦਾ, ਭਤੀਜੇ ਦਾ ਜਾਂ ਪੁੱਤ ਦਾ, ਤੇ ਨਾਲ ਉਹਨੂੰ ਕਹਿਣਾ ਹੁਣ ਤੇਰਾ ਵੀ ਕ- ਪਾ ਦੇਣਾ ਕਮਰਾ, ਹੁਣ ਤੇਰਾ ਵੀ ਵਿਆਹ ਕਰ ਦੇਣਾ ਵਾ। ਇਸ ਤਰ੍ਹਾਂ ਦੇ ਜਜ਼ਬਾਤ ਇਹਨਾਂ ਦੇ ਵਿਚਾਰਿਆਂ ਦੇ ਰੋਲੇ ਜਾਂਦੇ, ਇਸ ਤਰ੍ਹਾਂ ਦੇ ਜਜ਼ਬਾਤਾਂ ਦੇ ਨਾਲ ਇਹਨਾਂ ਨਾਲ ਖੇਡਿਆ ਜਾਂਦਾ, ਤਾਂ ਇਹ ਇਦਾਂ ਹੀ ਬੁੜੇ ਹੋ ਜਾਂਦੇ ਆ ਉੱਥੇ। ਜਿਵੇਂ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਬਾਪੂ ਗੋਪਾਲ,
ਉਹਨਾਂ ਦੇ ਪਿੰਡ ਤੋਂ ਉਹਨਾਂ ਦੇ ਪਿੰਡ ਤੋਂ ਨੇੜੇ ਤੋਂ ਹੀ ਆਏ ਅਸੀਂ, ਸਾਡੇ ਨੇੜੇ ਹੀ ਆ ਪਿੰਡ ਜੀ, ਬਿਲਕੁਲ ਨੇੜੇ ਪਿੰਡ ਹੈ ਜੀ ਸਾਡੇ, ਦਸ ਕਿਲੋਮੀਟਰ ਤੋਂ ਆਏ ਜੀ।
ਬਾਪੂ ਰਮੇਸ਼। ਅੱਛਾ, ਬਾਕਰਵਾਲ ਦੇ ਨੇੜੇ ਤੋਂ ਹੀ ਆ। ਬਾਪੂ ਧਰਮਕੋਟ ਤੋਂ ਹੀ, ਮੋਗੇ ਜ਼ਿਲ੍ਹੇ ਤੋਂ ਹੀ ਬਾਪੂ ਗੋਪਾਲ ਨੂੰ ਛਡਾਇਆ ਸੀਗਾ ਬਾਕਰਵਾਲ ਪਿੰਡ ਤੋਂ,
ਸਰ, ਉਹਨਾਂ ਦਾ ਬਹੁਤ ਬੁਰਾ ਹਾਲ ਆ ਹੁਣ, ਅਧਰੰਗ ਦਾ ਅਟੈਕ ਹੋ ਗਿਆ ਉਹਨਾਂ ਨੂੰ।
ਜਿਹੜਾ ਉਹ ਬੰਦਾ ਸੀ ਬਖਤਿਆਰ ਸਿੰਘ ਚੱਕੀ ਵਾਲਾ।
ਜਿਹੜਾ ਬੰਦਾ ਸੀ ਜਿਹਦੇ ਕੋਲ ਬਾਪੂ ਗੋਪਾਲ ਕੰਮ ਕਰਦਾ, ਚੱਕੀ ਵਾਲਾ, ਹਾਂਜੀ।
ਬਾਈ ਦੇਣੇ ਲੈਣੇ ਤਾਂ ਇੱਥੇ ਹੀ ਭਰਨੇ ਪਏ।
ਹਾਂ, ਬਹੁਤ ਮ- ਮਾੜੀ ਕੰਡੀਸ਼ਨ ਦੇ ਵਿੱਚ ਹੈ ਜੀ।
ਤੁਸੀਂ ਉਹ ਵੀਡੀਓ ਦੇਖੀ ਹੋਣੀ ਆ, ਅਸੀਂ ਉਹਦੇ ਚ ਕਿਹਾ ਸੀ ਤੁਹਾਡੇ ਤੇ ਕਿਰਪਾ ਕਰੇ, ਮੈਂ ਕਹਿੰਦਾ ਵੀ ਇਹਦਾ ਪਾਪ ਤੁਹਾਨੂੰ ਨਾ ਹੀ ਲੱਗੇ, ਚੰਗੀ ਗੱਲ ਆ, ਉਮਰ ਤੁਹਾਡੀ ਬਹੁਤ ਹੋ ਗਈ ਆ।
ਦੇਖੀ ਵੀਡੀਓ, ਹਾਂਜੀ।
ਤੇ ਇਹ ਬੰਦੇ ਨੂੰ ਕਰਦੇ ਬਾਬਾ ਤੈਨੂੰ ਭੋਗਣੀਆਂ ਨਾ ਪੈਣ, ਇਹ ਤੇ ਤੋਂ ਝੱਲ ਨਹੀਂ ਹੋਣੀਆਂ, ਤੇ ਹੁਣ ਉਹ ਭੋਗ ਰਿਹਾ ਦੇਖ ਲਓ।
ਭੋਗ ਹੀ ਜਾਂਦਾ ਜੀ, ਭੋਗ ਹੀ ਜਾਂਦਾ ਜੀ ਹੁਣ। ਹਾਂਜੀ
ਇਹ ਬਾਈ ਦੇਣੇ ਲੈਣੇ ਇੱਥੇ ਹੀ ਪੂਰੇ ਕਰਨੇ ਆ। ਦੇਖੋ ਫਿਰ ਉਹ ਖੁਦ ਅੰਮ੍ਰਿਤਧਾਰੀ ਬੰਦਾ, ਦਮਾਲਾ ਸਜਾਇਆ ਹੋਇਆ, ਸ਼ਰਾਬ ਪੀ ਪੀ ਉਹਨੂੰ ਕੁੱਟ ਰਿਹਾ। ਉਹਦੀ ਹੁਣ ਜਦੋਂ ਸਾਨੂੰ ਵੀ ਪਤਾ ਲੱਗਿਆ, ਤੁਸੀਂ ਦੇਖਿਆ ਹੋਣਾ ਸੀ ਵੀਡੀਓ ਵੀ ਪਾਈ ਥੋੜੇ ਦਿਨ ਪਹਿਲਾਂ, ਘਰ ਵੀ ਵਿਕ ਗਿਆ ਹਨਾ, ਚੱਕੀ ਵੀ ਵਿਕ ਗਈ, ਜ਼ਮੀਨ ਵੀ ਸੀ ਮਾੜੀ ਮੋਟੀ ਉਹ ਵੀ ਵਿਕ ਗਈ, ਘਰ ਵਾਲੀ ਵੀ ਇਸ ਦੁਨੀਆ ਤੋਂ ਚਲੇ ਗਈ, ਦੋ ਬੇਟੇ ਹੋਏ ਉਹ ਵੀ ਚਲੇ ਗਏ, ਜਿਹੜੀ ਬੇਟੀ ਅਡਾਪਟ ਕੀਤੀ ਸੀ ਉਹ ਵੀ ਬਾਲਗ ਹੋ ਕੇ ਉਹਨੂੰ ਛੱਡ ਕੇ ਚਲੇ ਗਈ।
ਹਾਂਜੀ ਹਾਂਜੀ ਭਾਈ ਸੀ, ਹਾਂਜੀ।
ਮਤਲਬ ਹਜੇ ਵੀ ਲੋਕ ਸਮਝਦੇ ਨਹੀਂ। ਤੇ ਇਹਨਾਂ ਨਸੀਰੇ ਵਾਲਾ ਪਿੰਡ ਦੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ ਵਾ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਜਿਹੜਾ ਇਸ ਵਕਤ ਦੀ ਮਾਰ ਝੱਲ ਰਿਹਾ ਪਰਦੇਸੀ ਕਿਸੇ ਮਾਂ ਦਾ ਪੁੱਤ ਗੱਭਰੂ ਹੋਇਆ ਬੈਠਾ। ਇਹ ਗੱਭਰੂ ਜਵਾਨ ਪੁੱਤ ਜਿਹੜਾ ਵਿਆਹੁਣ ਵਾਲਾ ਸ਼ਾਇਦ ਵਿਆਹਿਆ ਹੀ ਹੋਵੇ, ਪਰ ਅੱਜ ਉਸ ਪਾਪੀਆਂ ਦੇ ਚੁੰਗਲ ਦੇ ਵਿੱਚੋਂ ਛਡਾਇਆ ਜਿਨ੍ਹਾਂ ਨੇ ਪਤਾ ਨਹੀਂ ਇਹਨੂੰ ਵਿਚਾਰੇ ਨੂੰ ਉੱਥੇ ਹੀ ਬੁੜਾ ਕਰ ਦੇਣਾ ਸੀਗਾ। ਗੋਹਾ ਚਕਾ ਚਕਾ ਕੇ ਇਹਦੀ ਜ਼ਿੰਦਗੀ ਦੇ ਸਾਰੇ ਚਾਅ, ਲਾਡ, ਅਰਮਾਨ ਖਤਮ ਕਰ ਦੇਣੇ ਸੀ। ਤੇ ਹੁਣ ਅਗਲਾ ਸਫ਼ਰ ਜਿਹੜਾ ਇਹ ਬੱਚੇ ਦਾ, ਇਹ ਵੀਰ ਦਾ ਤੈਅ ਕਰਾਉਣਾ, ਉਹ ਆਪਾਂ ਕਰਾਉਣਾ ਸਾਰਿਆਂ ਨੇ ਰਲ ਕੇ, ਵੀਡੀਓ ਨੂੰ ਸ਼ੇਅਰ ਕਰਕੇ, ਕਿਉਂਕਿ ਇਸ ਵੀਰ ਦਾ, ਵੀਰੇ ਖੜਾ ਹੋ, ਇਸ ਵੀਰ ਦਾ ਘਰ ਲੱਭਣ ਲਈ ਤੁਸੀਂ ਸਾਰੇ ਇਸ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹਦੇ ਘਰ ਤੱਕ। ਨਹੀਂ, ਆਪਾਂ ਉਹ ਨਿਸ਼ਾਨ ਨਿਸ਼ੂਨ ਹੀ ਦੇਖਦੇ ਸੀ ਵੀ ਕੋਈ
ਨਹੀਂ ਹੈ ਨਹੀਂ ਸੀ ਸਰ, ਉਹ ਬਸ ਕੱਟ ਵੱਟ ਦੇ ਨਿਸ਼ਾਨ ਆ, ਕੋਈ ਉੱਦਾਂ ਨਹੀਂ ਹੈਗਾ ਸੀ ਇਹਦੇ।
ਖਾਜ ਪਈ ਪਈ ਹੈ ਵਿਚਾਰੇ ਦੇ, ਫੈਂਸੀਆਂ ਹੀ ਫੈਂਸੀਆਂ ਹੋਈਆਂ ਪਈਆਂ ਸਰੀਰ ਤੇ, ਹਨਾ?
ਚਲੋ ਗਰਮੀ ਸਾਰੀ ਦਿਹਾੜੀ ਤੁਰੇ ਫਿਰਨਾ ਹੈ।
ਤੇ
ਮੱਥੇ ਤੇ ਇੰਨਾ ਕੁ ਨਿਸ਼ਾਨ ਹੈ ਜੀ।
ਹਾਂ, ਕੱਟ ਦਾ ਨਿਸ਼ਾਨ ਪੁਰਾਣਾ ਕੋਈ ਛੋਟੇ ਹੁੰਦੇ ਦਾ ਹੈਗਾ ਜੀ, ਟਾਂਕੇ ਲੱਗੇ ਹੋਏ ਆ ਚਾਰ। ਤੇ
ਅਸੀਂ ਤਾਂ ਤੁਹਾਡੀਆਂ ਵੀਡੀਓ ਦੇਖ ਕੇ ਹੀ ਅਵੇਅਰ ਹੋਏ ਆ ਜੀ।
ਬਾਕੀ ਸ਼ੁਕਰੀਆ ਬਾਈ।
ਸਾਨੂੰ ਆਪਦਾ ਕੰਮ ਛੱਡ ਕੇ ਵੀ ਅਸੀਂ ਸਾਨੂੰ ਕੁਝ ਵੀ ਕਰਨਾ ਪੈਂਦਾ ਸੀ, ਤੁਹਾਨੂੰ ਮਿਲਣਾ ਹੀ ਸੀ।
ਇਹ ਵੀਰ ਉਹਨਾਂ ਨੇ ਕੱਲ ਦਾ ਛਡਾਇਆ ਹੋਇਆ ਤੇ ਉਹਨਾਂ ਦੀ ਵੀਡੀਓ ਅਸੀਂ ਅਟੈਚ ਕੀਤੀ, ਤੁਸੀਂ ਦੇਖੀ ਆ ਵੀ ਕਿੱਦਾਂ ਉਹਨਾਂ ਨਾਲ ਜਿੱਦੋ ਜਹਿਦ ਕਰੀ ਇਹਨਾਂ ਨੇ, ਤੇ ਉਹਨਾਂ ਨੇ ਆਪਣੀਆਂ ਮੰਨ ਲਓ ਲੇਡੀਜ਼ ਨੂੰ ਅੱਗੇ ਕਰਤਾ, ਆਪ ਬੰਦੇ ਗਾਇਬ ਹੋ ਗਏ।
ਆਪ ਭੱਜ ਗਏ ਜੀ ਉਹ।
ਉਹਨਾਂ ਨੂੰ ਪਤਾ ਸੀ ਵੀ ਹੁਣ ਕੁੱਟ ਪਊਗੀ। ਉਹ ਵੀ ਐਡੇ ਢੀਠ ਆ, ਕਿੰਨੇ ਹੀ ਬੰਦੇ ਛਡਾ ਲਏ ਇਦਾਂ ਹੀ ਇਹਨਾਂ ਬੰਦਿਆਂ ਤੋਂ, ਫਿਰ ਉਹ ਨਵੇਂ ਬੰਦੇ ਹੋਰ ਲੈ ਆਉਂਦੇ ਆ। ਆਹ ਛਡਾ ਲਿਆਂਦਾ, ਹੁਣ ਇੱਕ ਅੱਧਾ ਬੰਦਾ ਉਹਨਾਂ ਨੇ ਹੋਰ ਪੰਜਾਂ ਚੌਂ ਦਿਨਾਂ 'ਚ ਲੱਭ ਲੈਣਾ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਕੋਈ ਪੁਲਿਸ ਕੇਸ ਨਹੀਂ ਹੁੰਦਾ, ਕੋਈ ਪਰਚਾ ਨਹੀਂ ਦਰਜ ਹੁੰਦਾ। ਹੁਣ ਇਹਦਾ ਜਦੋਂ ਘਰ ਲੱਭਾਂਗੇ ਆਪਾਂ, ਇਹਦੇ ਘਰ ਦੇ ਆਉਣਗੇ, ਉਹ ਆ ਕੇ ਦੱਸਣਗੇ ਵੀ ਸਾਡਾ ਬੱਚਾ ਪੰਜ ਸਾਲ ਪਹਿਲਾਂ ਜਦੋਂ ਛੋਟਾ ਜਿਹਾ ਸੀ ਉਦੋਂ ਗੁੰਮ ਗਿਆ ਸੀ। ਤੇ ਅਸੀਂ ਥਾਣੇ ਜਾਵਾਂਗੇ ਉੱਥੇ ਧਰਮਕੋਟ ਕ੍ਰਿਸ਼ਨਪੁਰਾ ਚੌਂਕੀ 'ਚ ਵੀ ਆਹ ਬੰਦਾ ਫਲਾਨੇ ਪਿੰਡ ਤੋਂ ਗੁੱਜਰਾਂ ਤੋਂ ਛਡਾਇਆ ਸੀਗਾ ਜੀ, ਵੀ ਅੱਜ ਤੋਂ ਪੰਜ ਸਾਲ ਪਹਿਲਾਂ ਆਪਦੇ ਪਿੰਡੋਂ ਗੁੰਮ ਗਿਆ ਸੀ, ਵੀ ਘਰ ਦੇ ਕਹਿੰਦੇ ਉੱਥੋਂ ਕਿਡਨੈਪ ਕਰਕੇ ਲੈ ਕੇ ਆਏ ਆ ਗੁੱਜਰ। ਕੀ ਉਹਨਾਂ ਦੇ ਕਿਡਨੈਪਿੰਗ ਦਾ ਪਰਚਾ ਨਹੀਂ ਦਰਜ ਹੋਣਾ ਚਾਹੀਦਾ? ਨਹੀਂ ਕਰਦੇ। ਅੱਗੇ ਅਸੀਂ ਕਿੰਨੇ ਹੀ ਕੇਸ ਇਦਾਂ ਦੇ ਜਿਹੜੇ ਛੁਡਾ ਕੇ ਲਿਆਂਦੇ ਹੋਏ, ਉਹਨਾਂ ਦੀ ਜਦੋਂ ਫੈਮਿਲੀ ਲੱਭ ਜਾਂਦੀ ਆ, ਅਸੀਂ ਉਹਨਾਂ ਤੋਂ ਪੁਲਿਸ ਕੰਪਲੇਂਟ ਕਰਾਉਂਦੇ ਆ ਤਾਂ ਉਹਨਾਂ ਦੇ ਘਰਦਿਆਂ ਤੇ ਕੋਈ ਐਫ ਆਈ ਆਰ ਨਹੀਂ ਦਰਜ ਹੁੰਦੀ, ਕਿਉਂਕਿ ਇਸ ਜਿਹੜਾ ਗੁੱਜਰ ਭਾਈਚਾਰਾ ਵਾ, ਇਹਨਾਂ ਦੀ ਨਾ ਮੈਜੋਰਟੀ ਆ, ਇਹਨਾਂ ਦੀਆਂ ਵੋਟਾਂ ਵਾ, ਤੇ ਇਹਨਾਂ ਨੇ ਇੱਕ ਥਾਂ ਤੇ ਇਕੱਠੀ ਵੋਟ ਪਾਉਣੀ ਹੈ ਸਾਰੀ, ਜਿਹੜੀ ਪਾਰਟੀ ਨੂੰ, ਜਿਹੜੇ ਵੀ ਲੀਡਰ ਨੂੰ ਪਾਉਣੀ ਹੈ। ਤੇ ਇਹ ਉਹਨੂੰ ਫੋਨ ਕਰਦੇ ਨੇ, ਉਹ ਥਾਣੇ ਫੋਨ ਆਉਂਦਾ, ਸਾਰਾ ਕੁਝ ਚੁੱਪ ਕਰ ਜਾਂਦੇ ਨੇ। ਇਹਨਾਂ ਵਾਸਤੇ ਫੋਨ ਕਿਹਨੇ ਕਰਨਾ? ਇਹਨਾਂ ਦੀ ਕੋਈ ਯੂਨੀਅਨ ਨਹੀਂ, ਇਹਨਾਂ ਦੀ ਕੋਈ ਮੈਜੋਰਟੀ ਨਹੀਂ, ਕੋਈ ਵੋਟ ਨਹੀਂ। ਇਸ ਕਰਕੇ ਇਹਨਾਂ ਦੇ ਹੱਕ ਮਾਰੇ ਜਾ ਰਹੇ ਨੇ। ਪਰ ਅੱਜ ਪੋਲਟੀ ਦਾ ਘਰ ਲੱਭਣ ਲਈ ਜ਼ਰੂਰ ਤੁਸੀਂ ਮਦਦ ਕਰਿਓ ਤਾਂ ਜੋ ਇਹ ਵੀਰ ਆਪਣੇ ਮਾਪਿਓ ਤੱਕ ਪਹੁੰਚ ਜਾਵੇ। ਇਹ ਵੀਰ ਦਾ ਚਿਹਰਾ ਤੁਸੀਂ ਧਿਆਨ ਨਾਲ ਦੇਖ ਲਓ। ਸਾਲ ਦੀ ਉਮਰ ਦਾ ਇਹ ਨੌਜਵਾਨ ਆਪਣਿਆਂ ਦੇ ਕੋਲੇ ਜਾਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।